Untouchables in India, ਇਹਦਾ ਭਾਵ ਹੈ ਭਾਰਤ ਦੇ ਅੰਦਰ ਅਛੂਤਾਂ ਦੀ ਅਵਸਥਾ, ਹਾਲਤ। ਅੱਜ ਵੀ ਮੱਧ ਭਾਰਤ ਦੇ ਅੰਦਰ ਉਹ ਲੋਕ ਐਡਾ ਇਹਨਾਂ ਨਾਲ ਨਫ਼ਰਤ ਕਰਦੇ ਨੇ, ਸ਼ੂਦਰ ਜਾਤ ਨਾਲ। ਬਾਹਰ ਭਾਂਡੇ ਰੱਖਦੇ ਨੇ ਉਹਨਾਂ ਦੀ ਰੋਟੀ ਦੇ, ਚਾਹ ਦੇ, ਘਰ ਤੋਂ ਬਾਹਰ, ਤੇ ਐ ਰੋਟੀ ਪਾਉਂਦੇ ਆ ਜਿਵੇਂ ਆਪਾਂ ਗਲੀ ਦੇ ਬਾਹਰ ਨਹੀਂ ਭਾਂਡਾ ਰੱਖਿਆ ਹੁੰਦਾ ਕੁੱਤਿਆਂ ਬਿੱਲਿਆਂ ਲਈ, ਤੇ ਬਚੀ ਹੋਈ ਦਾਲ ਉਹ ਭਾਂਡੇ 'ਚ ਸੁੱਟ ਦੇਣੀ, ਬਚੀਆਂ ਹੋਈਆਂ ਰੋਟੀਆਂ ਉਹ 'ਚ ਪਾ ਜਾਣੀਆਂ ਵੀ ਆਂਦਾ ਜਾਂਦਾ ਕੁੱਤਾ ਖਾ ਲੇਗਾ। ਐ ਅੰਦਰ ਨਹੀਂ ਆਣਾ ਚਾਹੀਦਾ। ਗੋਹੇ ਕੂੜੇ ਦਾ ਕੰਮ ਕਰਨ ਵਾਲਾ ਦਹਿਲੀਜ਼ਾਂ ਨਹੀਂ ਚੜ੍ਹਨਾ ਚਾਹੀਦਾ। ਤਨਖਾਹ ਦੇ ਦਿਆਂਗੇ ਬਾਹਰੋਂ ਬਾਹਰ, ਸਾਡੇ ਕੱਪੜਿਆਂ ਨੂੰ ਹੱਥ ਨਾ ਲਾ ਦੇਈਂ। ਇੰਨੀ ਨਫ਼ਰਤ। ਕਹਿੰਦੇ ਕਿਉਂ ਨਾ ਕਰੀਏ, ਸ਼ੂਦਰ ਨੇ।